ਹਾਂਜੀ।
ਅੱਜ ਅਸੀਂ ਮਾਂ ਕਵਿਤਾ ਪੜ੍ਹਾਂਗੇ, ਜੋ ਕਿ ਮਾਸਟਰ ਅਮਰੀਕ ਸਿੰਘ ਜੀ ਦੀ ਲਿਖੀ ਹੋਈ ਹੈ। ਮਾਵਾਂ ਬਾਝੋਂ ਠੰਡੀਆਂ ਛਾਵਾਂ ਕੌਣ ਕਰੇ, ਬਿਨ ਗਰਜਾਂ ਦੇ ਦੁੱਖੜੇ ਸਭ ਦੇ ਕੌਣ ਜਰੇ, ਬਿਨ ਗਰਜਾਂ ਦੇ ਦੁੱਖੜੇ ਸਭ ਦੇ ਕੌਣ ਜਰੇ। ਗਰਜ ਵਾਸਤੇ ਪੁੱਤਰ ਮਾਂ ਨੂੰ ਮਾਰ ਦਵੇ, ਫਿਰ ਵੀ ਮਾਂ ਅਸੀਸਾਂ ਦਾ ਉਪਹਾਰ ਦੇਵੇ। ਗਰਜ ਵਾਸਤੇ ਪੁੱਤਰ ਮਾਂ ਨੂੰ ਮਾਰ ਦਵੇ, ਫਿਰ ਵੀ ਮਾਂ ਅਸੀਸਾਂ ਦਾ ਉਪਹਾਰ ਦੇਵੇ। ਪੁੱਤਰਾਂ ਧੀਆਂ ਲਈ ਮੁਸੀਬਤ ਕੌਣ ਜਰੇ, ਮਾਵਾਂ ਬਾਝੋਂ ਠੰਡੀਆਂ ਛਾਵਾਂ ਕੌਣ ਕਰੇ, ਮਾਵਾਂ ਬਾਝੋਂ ਠੰਡੀਆਂ ਛਾਵਾਂ ਕੌਣ ਕਰੇ। ਮਾਨਵਤਾ ਲਈ ਲੱਖ ਤਸੀਹੇ ਸਹਿੰਦੀ ਹੈ, ਭੱਜੀ ਫਿਰਦੀ ਕਦੇ ਵੀ ਟਿਕ ਨਾ ਬਹਿੰਦੀ ਏ। ਮਾਨਵਤਾ ਲਈ ਲੱਖ ਤਸੀਹੇ ਸਹਿੰਦੀ ਏ, ਭੱਜੀ ਫਿਰਦੀ ਕਦੇ ਵੀ ਟਿਕ ਨਾ ਬਹਿੰਦੀ ਏ। ਬੱਚਿਆਂ ਖਾਤਰ ਨੈਂ ਦੁੱਖਾਂ ਦੀ, ਬੱਚਿਆਂ ਖਾਤਰ ਨੈਂ ਦੁੱਖਾਂ ਦੀ ਕੌਣ ਤਰੇ, ਮਾਵਾਂ ਬਾਝੋਂ ਠੰਡੀਆਂ ਛਾਵਾਂ ਕੌਣ ਕਰੇ, ਮਾਵਾਂ ਬਾਝੋਂ ਠੰਡੀਆਂ ਛਾਵਾਂ ਕੌਣ ਕਰੇ। ਅੱਜ ਤੱਕ ਜੋ ਵੀ ਜੰਮਿਆ ਮਾਂ ਹੀ ਜੰਮਿਆ ਹੈ, ਸਾਰੀ ਦੁਨੀਆ ਦਾ ਦੁੱਖ ਇਸੇ ਥੰਮਿਆ ਹੈ। ਅੱਜ ਤੱਕ ਜੋ ਵੀ ਜੰਮਿਆ ਮਾਂ ਹੀ ਜੰਮਿਆ ਹੈ, ਸਾਰੀ ਦੁਨੀਆ ਦਾ ਦੁੱਖ ਇਸੇ ਥੰਮਿਆ ਹੈ। ਮਾਂ ਬਣ ਕੇ ਮੀਂਹ ਵਾਂਗੂ ਦੱਸੋ, ਮਾਂ ਬਣ ਕੇ ਮੀਂਹ ਵਾਂਗੂ ਦੱਸੋ ਕੌਣ ਵਰੇ, ਮਾਵਾਂ ਬਾਝੋਂ ਠੰਡੀਆਂ ਛਾਵਾਂ ਕੌਣ ਕਰੇ, ਮਾਵਾਂ ਬਾਝੋਂ ਠੰਡੀਆਂ ਛਾਵਾਂ ਕੌਣ ਕਰੇ। ਜੀਵਨ ਦਾਨ ਹੈ ਕਰਦੀ ਮਾਂ ਔਲਾਦ ਲਈ, ਮੌਤੋਂ ਵੀ ਨਾ ਡਰਦੀ ਮਾਂ ਔਲਾਦ ਲਈ। ਜੀਵਨ ਦਾਨ ਹੈ ਕਰਦੀ ਮਾਂ ਔਲਾਦ ਲਈ, ਮੌਤੋਂ ਵੀ ਨਾ ਡਰਦੀ ਮਾਂ ਔਲਾਦ ਲਈ। ਨਾਲ ਅਸੀਸਾਂ ਝੋਲੀ ਸਭ ਦੀ, ਨਾਲ ਅਸੀਸਾਂ ਝੋਲੀ ਸਭ ਦੀ ਕੌਣ ਭਰੇ, ਮਾਵਾਂ ਬਾਝੋਂ ਠੰਡੀਆਂ ਛਾਵਾਂ ਕੌਣ ਕਰੇ, ਮਾਵਾਂ ਬਾਝੋਂ ਠੰਡੀਆਂ ਛਾਵਾਂ ਕੌਣ ਕਰੇ। ਓ ਅਮਰੀਕ ਇਨਸਾਨ ਬੜੇ ਨਾ ਸ਼ੁਕਰੇ ਨੇ, ਜੋ ਮਾਵਾਂ ਦਾ ਮਾਣ ਕਰਨ ਤੋਂ ਮੁੱਕਰੇ ਨੇ।
ਖਤਮ ਹੋ ਗਈ।
ਉਹ ਅਮਰੀਕ ਇਨਸਾਨ ਬੜੇ ਨਾ ਸ਼ੁਕਰੇ ਨੇ, ਜੋ ਮਾਵਾਂ ਦਾ ਮਾਣ ਕਰਨ ਤੋਂ ਮੁੱਕਰੇ ਨੇ। ਮਾਂ ਬਿਨ ਠੰਡੇ ਚਸ਼ਮੇ ਵਾਂਗੂ, ਮਾਂ ਬਿਨ ਠੰਡੇ ਚਸ਼ਮੇ ਵਾਂਗੂ ਕੌਣ ਝਰੇ, ਮਾਵਾਂ ਬਾਝੋਂ ਠੰਡੀਆਂ ਛਾਵਾਂ ਕੌਣ ਕਰੇ, ਮਾਵਾਂ ਬਾਝੋਂ ਠੰਡੀਆਂ ਛਾਵਾਂ ਕੌਣ ਕਰੇ, ਬਿਨ ਗਰਜਾਂ ਦੇ ਦੁੱਖੜੇ ਸਭ ਦੇ ਕੌਣ ਜਰੇ, ਮਾਵਾਂ ਬਾਝੋਂ ਠੰਡੀਆਂ ਛਾਵਾਂ ਕੌਣ ਕਰੇ।
ਕੌਣ ਕਰੇ। ਸਾਢੇ ਤਿੰਨ ਮਿੰਟ ਹੋ ਗਏ। ਬਹੁਤ ਬਹੁਤ।